ਅੱਜ ਪੰਜਾਬ ਦੇ ਵਿੱਚ ਉਹਨਾਂ ਪਰਿਵਾਰਾਂ ਦੇ ਲਈ ਬੇਹੱਦ ਅਫਸੋਸਜਨਕ ਜਾਂ ਫਿਰ ਕਹਿ ਲਈਏ ਮਾੜਾ ਦਿਨ ਹੈ, ਜਿਹੜੇ ਪਰਿਵਾਰਾਂ ਦੇ ਅੱਜ ਬੱਚੇ ਪੰਜਾਬ ਤੋਂ 30 ਜਿਹੜੇ ਪਰਿਵਾਰਾਂ ਦੇ ਬੱਚੇ ਅੱਜ ਅਮਰੀਕਾ ਤੋਂ ਵਾਪਸ ਭੇਜੇ ਗਏ ਨੇ ਤੇ ਅੱਜ ਅੰਮ੍ਰਿਤਸਰ ਏਅਰਪੋਰਟ 'ਤੇ ਪਹੁੰਚੇ ਨੇ। ਬੇਹੱਦ ਦੁਖਦਾਈ ਖਬਰ ਇਹੀ ਹੈ ਕਿ ਉਹ 30-40 ਲੱਖ ਰੁਪਇਆ ਲਾ ਕੇ ਡੋਂਕੀ ਰਾਹੀਂ ਜਿਸ ਤਰੀਕੇ ਦੇ ਨਾਲ ਪਿਛਲੇ ਕਈ ਸਾਲਾਂ ਤੋਂ, ਕਈ ਦਹਾਕਿਆਂ ਤੋਂ ਜਿਹੜੇ ਪੰਜਾਬ ਦੇ ਲੋਕ ਨੇ ਉਹ ਬਾਹਰਲਿਆਂ ਦੇਸ਼ਾਂ ਦੇ ਵਿੱਚ ਵੱਖੋ ਵੱਖ ਤਰੀਕੇ ਦੇ ਨਾਲ ਜਾ ਰਹੇ ਨੇ, ਪਰ ਉਹਨਾਂ ਦੇ ਵਿੱਚ ਅਮਰੀਕਾ ਦੇ ਵਿੱਚ ਜਿਸ ਤਰ੍ਹਾਂ ਇਹ ਖਬਰ ਤਾਂ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ, ਕਿਉਂਕਿ ਜਿਸ ਤਰ੍ਹਾਂ ਉੱਥੇ ਬੇਹੱਦ ਦੁਖਦਾਈ ਖਬਰ ਇਹ ਸੀ ਕਿ ਜਿਹੜੇ ਪਰਿਵਾਰ ਆਪਣੇ ਇੱਥੇ ਜ਼ਮੀਨਾਂ ਵੇਚ ਕੇ ਜਾਂ ਫਿਰ ਹੋਰ ਆਪਣਾ ਕਰਜ਼ਾ ਚੱਕ ਕੇ ਆਪਣੇ ਬੱਚੇ ਜਿਨ੍ਹਾਂ ਨੇ ਭੇਜੇ ਸੀ, ਸੁਪਨੇ ਸੋਚਿਆ ਸੀ ਕਿ ਅਸੀਂ ਆਰਥਿਕ ਪੱਖੋਂ ਮਜ਼ਬੂਤ ਹੋ ਜਾਵਾਂਗੇ, ਪਰ 30-40 ਲੱਖ ਰੁਪਇਆ ਲਾ ਕੇ ਉਹਨਾਂ ਨੂੰ ਵਾਪਸ ਭੇਜ ਦੇਣਾ। ਪਰ ਇੱਥੇ ਹੋਰ ਅਫਸੋਸਜਨਕ ਖਬਰ ਤਾਂ ਹੋ ਜਾਂਦੀ ਹੈ ਉਹਨਾਂ ਪਰਿਵਾਰਾਂ ਦੇ ਲਈ ਜਿਹੜੇ ਪਰਿਵਾਰਾਂ ਦੇ ਲਈ ਤਕਰੀਬਨ 15-20 ਦਿਨ ਪਹਿਲਾਂ ਜਿਹੜੇ ਬੱਚੇ ਆਪਣੇ ਉਹਨਾਂ ਨੇ ਬਾਹਰ ਭੇਜੇ ਸੀ ਤੇ 15 ਦਿਨ ਬਾਅਦ ਹੀ ਉਹਨਾਂ ਦੇ ਵੱਲੋਂ ਇੱਥੇ ਵਾਪਸ ਭੇਜ ਦਿੱਤਾ ਗਿਆ ਹੈ, ਜਿਸ ਦੇ ਕਰਕੇ ਪਰਿਵਾਰਾਂ ਦੇ ਉੱਤੇ ਹੁਣ ਆਰਥਿਕ ਸੰਕਟ ਹੈ ਜਿਹੜਾ ਉਹ ਮੰਡਰਾ ਰਿਹਾ ਹੈ, ਕਿਉਂਕਿ ਕਰਜ਼ਈ ਹੋ ਚੁੱਕੇ ਪਰਿਵਾਰ ਦੇ ਲਈ 40-50 ਲੱਖ ਦਾ ਜਿਹੜਾ ਕਰਜ਼ਾ ਉਹ ਉਤਾਰਨਾ ਕੋਈ ਸੌਖਾ ਨਹੀਂ ਹੈ, ਕਿਉਂਕਿ ਕਿਤੇ ਨਾ ਕਿਤੇ ਉਹ ਖੁਦਕੁਸ਼ੀਆਂ ਦੇ ਰਾਹ ਤਾਂ ਹੀ ਪੈਦਾ ਹੁੰਦੇ ਨੇ। ਹੁਣ ਸਰਕਾਰ ਨੂੰ ਵੀ ਚਾਹੀਦਾ ਕਿ ਇਹਨਾਂ ਪਰਿਵਾਰਾਂ ਦੀ ਲੋੜ ਅਨੁਸਾਰ ਜਿਹੜੀ ਮਦਦ ਹੈ ਉਹ ਕੀਤੀ ਜਾਵੇ, ਜਾਂ ਤਾਂ ਪਰਿਵਾਰ ਦੇ ਲਈ ਜਿਸ ਤਰ੍ਹਾਂ ਹੁਣ ਸੁਖਪਾਲ ਸਿੰਘ ਖਹਿਰਾ ਹੋਰਾਂ ਦਾ ਵੀ ਬਿਆਨ ਆਇਆ, ਉਹਨਾਂ ਨੇ ਵੀ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਿਹੜੇ ਪਰਿਵਾਰ ਉੱਥੋਂ ਆਏ ਨੇ ਉਹਨਾਂ ਦੇ ਬੱਚਿਆਂ ਲਈ ਜਾਂ ਜਿਹੜੇ ਬੱਚੇ ਉੱਥੋਂ ਆਏ ਨੇ ਉਹਨਾਂ ਨੂੰ ਇੱਥੇ ਸਰਕਾਰੀ ਨੌਕਰੀ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਉਹਨਾਂ ਨੂੰ ਆਰਥਿਕ ਪੱਖੋਂ ਕੁਝ ਨਾ ਕੁਝ ਸਹਾਰਾ ਹੋ ਸਕੇ, ਕਿਉਂਕਿ ਪੰਜਾਬ ਤੋਂ ਉਹ ਲੋਕ ਤਾਂ ਹੀ ਗਏ ਸੀ ਕਿ ਪੰਜਾਬ ਦੇ ਵਿੱਚੋਂ ਬਾਹਰ ਜਾ ਕੇ ਉਹਨਾਂ ਦੇ ਵੱਲੋਂ ਆਰਥਿਕ ਪੱਖੋਂ ਮਜ਼ਬੂਤ ਹੋਇਆ ਜਾਵੇ। ਪਰ ਜਿਸ ਤਰ੍ਹਾਂ ਦੀ ਸਥਿਤੀਆਂ ਬਣੀਆਂ ਪਿਛਲੇ ਦਿਨਾਂ ਦੇ ਵਿੱਚ, ਇੱਥੇ ਇੱਕ ਖਾਸ ਗੱਲ ਇਹ ਹੈ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਮੁੱਦੇ ਚੱਲਦੇ ਨੇ, ਉਸੇ ਤਰ੍ਹਾਂ ਅਮਰੀਕਾ ਦੇ ਵਿੱਚ ਵੀ ਜਦੋਂ ਵੋਟਾਂ ਹੋਈਆਂ ਸਨ ਤਾਂ ਉੱਥੇ ਇਹ ਮੁੱਦਾ ਹੋਇਆ ਸੀ, ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਇੱਥੇ ਰਹਿ ਰਹੇ ਨੇ ਉਹਨਾਂ ਨੂੰ ਅਸੀਂ ਬਾਹਰ ਕੱਢਾਂਗੇ, ਉਹਨਾਂ ਨੂੰ ਅਸੀਂ ਵਾਪਸ ਭੇਜਾਂਗੇ। ਉਸ ਦੇ ਤਹਿਤ ਹੀ ਜਿਹੜੇ donald trump ਨੇ ਉਹ ਉੱਥੇ ਚੋਣ ਜਿੱਤੇ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਪਹਿਲਾ ਐਕਸ਼ਨ ਕੀਤਾ ਗਿਆ। ਹੁਣ ਪਹਿਲਾ ਜਹਾਜ਼ ਪਹੁੰਚਿਆ, 204 ਦੇ ਕਰੀਬ ਨੇ, ਉਹਦੇ ਵਿੱਚ 30 ਪੰਜਾਬ ਦੇ ਨੇ, 33 ਦੇ 33 ਉੱਥੇ ਉਹਦੇ ਨੇ ਆਪਣੇ ਗੁਜਰਾਤ ਤੇ ਹਰਿਆਣਾ ਦੇ ਨੇ। ਪਰ ਇੱਥੇ ਗੱਲ ਹੋਰ ਸਾਹਮਣੇ ਆਉਂਦੀ ਹੈ ਕਿ ਉਹ ਲੋਕ ਵੀ ਵਾਪਸ ਭੇਜੇ ਗਏ ਨੇ ਜਿਨ੍ਹਾਂ ਦੇ ਕੇਸ ਚੱਲ ਰਹੇ ਸੀ। ਇੱਕ ਹਰਿਆਣਾ ਤੋਂ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਜਿਹੜਾ ਹਰਿਆਣਾ ਦੇ ਇੱਕ ਡਿਪੋਰਟ ਕੀਤਾ ਗਿਆ ਜਿਹੜਾ ਨੌਜਵਾਨ ਹੈ, ਉਸ ਦਾ ਕੇਸ ਸੀ, ਉਹ ਪੇਸ਼ੀ 'ਤੇ ਗਿਆ ਹੋਇਆ ਸੀ, ਉੱਥੇ ਉਹਨਾਂ ਨੂੰ ਉੱਥੋਂ ਵਾਪਸ ਭੇਜਿਆ ਗਿਆ, ਜਿਸ ਦੇ ਕਰਕੇ ਹੁਣ ਕੀ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੁਣ ਹੋਵੇਗਾ ਕਿ ਜਿਹੜੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਪਰਿਵਾਰ ਨੇ ਜਾਂ ਫਿਰ ਜਿਹੜੇ ਹੋਰ ਉੱਥੇ ਕੇਸ ਚੱਲ ਰਹੇ ਜਿਹਨਾਂ ਦੇ, ਕੀ ਉਹਨਾਂ ਨੂੰ ਵੀ ਵਾਪਸ ਭੇਜਿਆ ਜਾਵੇਗਾ? ਹੁਣ ਸਵਾਲ ਇਹ ਵੀ ਖੜ੍ਹਾ ਹੁੰਦਾ, ਕਿਤੇ ਨਾ ਕਿਤੇ ਉਹਨਾਂ ਦੇ ਲਈ ਵੀ ਇਹ ਜਿਹੜਾ ਖਦਸ਼ਾ ਵੀ ਜਾਂ ਫਿਰ ਇੱਕ ਡਰ ਹੈ, ਇੱਕ ਸੰਕਟ ਹੈ, ਉਹਨਾਂ ਦੇ ਉੱਤੇ ਵੀ ਇੱਕ ਤਲਵਾਰ ਲਟਕ ਰਹੀ ਹੈ। ਹੁਣ ਹੋਵੇਗਾ ਕੀ? ਹੁਣ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਪ੍ਰਵਾਸੀਆਂ ਦਾ ਮੁੱਦਾ, ਉੱਥੇ ਵੀ ਪ੍ਰਵਾਸੀਆਂ ਦਾ ਮੁੱਦਾ ਚੱਲਿਆ ਸੀ, ਜਿਸ ਦੇ ਕਰਕੇ ਕਾਰਵਾਈ ਕੀਤੀ ਗਈ ਹੈ। ਹੁਣ ਕੀ ਪੰਜਾਬ ਸਰਕਾਰ ਉਹਨਾਂ ਨੂੰ ਸਰਕਾਰੀ ਨੌਕਰੀ ਜਾਂ ਫਿਰ ਹੋਰ ਆਰਥਿਕ ਮਦਦ ਕਰੇਗੀ? ਹੁਣ ਇਹਦੇ ਉੱਤੇ ਸਭ ਦੀ ਨਜ਼ਰਾਂ ਟਿਕੀਆਂ ਹੋਈਆਂ ਨੇ, ਕਿਉਂਕਿ ਅੱਜ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਿਨ ਭਰ ਦੇ ਵਿੱਚ ਜੋ ਕੁਝ ਵੇਖਣ ਨੂੰ ਮਿਲਿਆ, ਜਿਸ ਤਰ੍ਹਾਂ ਡਿਪੋਰਟ ਕੀਤੇ ਗਏ ਪਰਿਵਾਰਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਵੱਖੋ ਵੱਖ ਪਲੇਟਫਾਰਮਾਂ ਦੇ ਉੱਤੇ ਮੀਡੀਆ ਦੇ ਵੱਲੋਂ, ਜਿਸ ਤਰ੍ਹਾਂ ਪਰਿਵਾਰਾਂ ਦੇ ਭਾਵੁਕ ਹੁੰਦਿਆਂ ਦੇਖੇ ਗਏ ਨੇ ਜਿਹੜੇ ਮਾਤਾ ਪਿਤਾ ਨੇ, ਕਿਉਂਕਿ ਹੁੰਦਾ ਹੀ ਹੈ ਜਦੋਂ ਸੁਪਨੇ ਕੋਈ ਜ਼ਮੀਨ ਵੇਚ ਕੇ ਆਪਣੀ ਬਾਹਰ ਜਾਂਦਾ ਤਾਂ ਕਿਹੋ ਜਿਹੇ ਹਾਲਾਤ ਬਣਦੇ ਨੇ, ਤਾਂ ਉਦੋਂ ਤਾਂ ਫਿਰ ਮਨ ਦੇ ਉੱਤੇ ਤਾਂ ਜ਼ਰੂਰ ਆਉਂਦਾ ਨਾ ਕਿ ਆਖਰਕਾਰ ਅਸੀਂ ਬਾਹਰ ਬੱਚੇ ਭੇਜੇ ਸੀ, ਪਰ ਹਾਲਾਤ ਕੀ ਬਣ ਗਏ ਨੇ। ਸੋਚਿਆ ਸੀ ਕਿ ਹੋ ਸਕਦਾ ਕਿ ਹੁਣ ਜਿਹੜੇ ਆਪਣੀ ਗਰੀਬੀ ਹੈ ਦੂਰ ਕਰ ਲਾਂਗੇ, ਪਰ ਇਹ ਨਹੀਂ ਪਤਾ ਸੀ ਕਿ ਜਿਹੜੀ ਹੈ ਸੀ ਕਿੱਲਾ ਦੋ ਕਿੱਲਾ ਉਹ ਵੀ ਵੇਚ ਕੇ ਅਸੀਂ ਉਸ ਤੋਂ ਵੀ ਕੰਗਾਲ ਹੋ ਜਾਵਾਂਗੇ। ਹੁਣ ਸਰਕਾਰ ਦੇ ਲਈ ਵੀ ਇਹ ਜ਼ਰੂਰੀ ਹੈ ਕਿ ਉਹਨਾਂ ਨੂੰ ਸਾਂਭ ਲੈਣ, ਕਿਉਂਕਿ ਕਿਤੇ ਇਹ ਨਾ ਹੋਵੇ ਕਿ ਕੋਈ ਪਰਿਵਾਰ ਦਾ ਜੀਅ ਜਾਂ ਫਿਰ ਕੋਈ ਪਰਿਵਾਰ ਦਾ ਮਾਲਕ ਕੋਈ ਇਹੋ ਜਿਹੀ ਘਟਨਾ ਜਾਂ ਫਿਰ ਕੋਈ ਇਹੋ ਜਿਹਾ ਫੈਸਲਾ ਨਾ ਲੈ ਪਵੇ ਜਿਸ ਤੋਂ ਬਾਅਦ ਪਛਤਾਉਣਾ ਪਵੇ ਕਿ ਜੇ ਹੋ ਸਕਦਾ ਸੀ ਤਾਂ ਪਹਿਲਾਂ ਸਰਕਾਰ ਜੇ ਉਹਨਾਂ ਦੀ ਬਾਂਹ ਫੜ ਲੈਂਦੀ, ਆਰਥਿਕ ਪੱਖੋਂ ਉਹਨਾਂ ਨੂੰ ਹੌਸਲਾ ਹੁੰਦਾ ਵੀ ਹਾਂ ਸਰਕਾਰ ਕੁਝ ਨਾ ਕੁਝ ਕਰੇਗੀ। ਕਿਉਂਕਿ ਜੇਕਰ 40, 50 ਲੱਖ ਰੁਪਏ ਲਾ ਕੇ ਬਰਬਾਦ ਕਰਕੇ ਫਿਰ ਆ ਕੇ ਇੱਥੇ ਨੌਕਰੀ ਨਾ ਮਿਲੇ, ਬੇਰੁਜ਼ਗਾਰ ਹੋ ਜੇ, ਤਾਂ ਉਸ ਬੱਚੇ ਦੇ ਲਈ ਵੀ ਬੜਾ ਔਖਾ ਹੋ ਜਾਂਦਾ ਹੈ। ਇਹਨਾਂ ਬੱਚਿਆਂ ਨੂੰ ਜਿਹੜੇ ਉੱਥੋਂ ਆਏ ਨੇ, ਖਾਸ ਕਰਕੇ ਪੰਜਾਬ ਦੇ 30 ਨੇ, ਵੈਸੇ ਤਾਂ ਸਾਰਿਆਂ ਨੂੰ ਹੀ ਆਪਾਂ ਪੰਜਾਬ ਸਰਕਾਰ ਨੂੰ ਅਪੀਲ ਕਰ ਰਹੇ ਹਾਂ, ਪਰ ਇੱਥੇ ਪੰਜਾਬ ਸਰਕਾਰ ਨੂੰ ਉਹਨਾਂ 30 ਦੇ 30 ਦੇ ਨਾਲ ਮੁਲਾਕਾਤ ਕਰਕੇ ਉਹਨਾਂ ਦੀਆਂ ਜਿਹੜੀ ਆਰਥਿਕ ਪੱਖੋਂ ਮਦਦ ਹੈ ਉਹ ਕਰਨੀ ਚਾਹੀਦੀ ਹੈ। ਇਸੇ ਤਰ੍ਹਾਂ ਹਰਿਆਣਾ ਦੇ ਬਾਕੀ ਸਟੇਟਾਂ ਵਾਲਿਆਂ ਨੂੰ ਵੀ ਹੋਣਾ ਚਾਹੀਦਾ। ਹੁਣ ਦੇਖਣਾ ਬੇਹੱਦ ਖਾਸ ਹੋਏ ਕਿ ਮੁੱਖ ਮੰਤਰੀ ਭਗਵੰਤ ਮਾਨ ਇਸ ਮਸਲੇ ਨੂੰ ਲੈ ਕੇ ਕੀ ਕੁਝ ਕਰਦੇ ਨੇ, ਕਿਉਂਕਿ ਇਹ ਬੇਹੱਦ ਖਾਸ ਜਿਹੜਾ ਵਿਸ਼ਾ ਹੋ ਚੁੱਕਿਆ ਕਿ ਜਿਸ ਤਰ੍ਹਾਂ ਉਹ ਡਿਪੋਰਟ ਹੋ ਕੇ ਆਏ ਨੇ, ਹੁਣ ਕਿਤੇ ਇੱਥੇ ਆ ਕੇ ਵੀ ਬੇਰੁਜ਼ਗਾਰ ਨਾ ਹੋ ਜਾਣ। ਹੁਣ ਦੇਖਣਾ ਹੋਵੇ ਕਿ ਕੀ ਕੁਝ ਇਸ ਦੇ ਉੱਤੇ ਹੁੰਦਾ ਹੈ। ਅਤੇ ਅਸੀਂ ਵੀ ਇਹੀ ਅਪੀਲ ਕਰਦੇ ਹਾਂ ਕਿ ਜਿਹੜੇ ਉਹ ਨੇ ਬੱਚੇ ਨੇ ਜਾਂ ਫਿਰ ਉਹਨਾਂ ਨੂੰ ਟਰੋਲ ਨਾ ਕੀਤਾ ਜਾਵੇ, ਉਹਨਾਂ ਨੂੰ ਮਜ਼ਾਕ ਦਾ ਪਾਤਰ ਨਾ ਬਣਾਇਆ ਜਾਵੇ ਜੋ ਕੁਝ ਉਹਨਾਂ ਦੇ ਨਾਲ ਵਾਪਰਿਆ, ਕਿਉਂਕਿ ਇਹ ਹੁੰਦਾ ਅਕਸਰ ਪਿੰਡਾਂ ਦੇ ਵਿੱਚ ਜਦੋਂ ਕੋਈ ਵਾਪਸ ਆਉਂਦਾ ਤਾਂ ਉਸ ਨੂੰ ਉਸ ਢੰਗ ਦੇ ਨਾਲ, ਉਸ ਲਹਿਜੇ ਦੇ ਨਾਲ ਮਜ਼ਾਕ ਕੀਤਾ ਜਾਂਦਾ ਕਿ ਜਿਸ ਤਰ੍ਹਾਂ ਉਸ ਨੂੰ ਕਿਸੇ ਹੋਰ ਮਾੜੇ ਕਦਮ ਚੁੱਕਣ ਦੇ ਲਈ ਆਪਾਂ ਮਜਬੂਰ ਕਰ ਦਿੰਦੇ ਹਾਂ, ਪਰ ਇਹੋ ਜਿਹਾ ਨਾ ਕੀਤਾ ਜਾਵੇ। ਸੋ ਸਾਡੀ ਸਾਰਿਆਂ ਨੂੰ ਅਪੀਲ ਹੈ ਕਿ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਤੁਹਾਡੇ ਯਾਰ ਦੋਸਤ ਵਾਪਸ ਆਏ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਦੇ ਲਈ ਉਹਨਾਂ ਨੂੰ ਮਤਲਬ ਤਕੜਾ ਕਰਿਓ ਮਾਨਸਿਕ ਤੌਰ ਦੇ ਉੱਤੇ ਵੀ। ਪਰ ਹੁਣ ਵੇਖਣਾ ਬੇਹੱਦ ਖਾਸ ਇਹੀ ਹੋਵੇਗਾ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਪੰਜਾਬ ਸਰਕਾਰ ਕਰਦੀ ਹੈ। ਤੁਸੀਂ ਜੁੜੇ ਰਹੋ HM TV Punjab ਦੇ ਨਾਲ। ਧੰਨਵਾਦ।